ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਲੇਲੀ ਇੱਕ ਲੇਲਾ, ਭੈਣ ਜੀ ਇਹ ਕੀ ਰੌਣਕ ਮੇਲਾ, ਭੈਣ ਕੀ ਰੌਣਕ ਮੇਲਾ। ਹੋਰਨਾਂ ਜੰਮੇ ਮੁੰਡੇ ਕੁੜੀਆਂ, ਹੋਰਨਾਂ ਜੰਮੇ ਮੁੰਡੇ। ਸੱਸ ਮੇਰੀ ਨੇ ਜੰਮ ਲਿਆ ਪਸਤੌਲ, ਜਾਂਦਾ ਦਿੱਲੀ ਤੇ ਲਾਹੌਰ, ਜਾਂਦਾ ਦਿੱਲੀ ਤੇ ਲਾਹੌਰ। ਹੋਰ ਸੱਸ ਮੇਰੀ ਦਾ ਏਡਾ ਜੂੜਾ, ਸੱਸ ਮੇਰੀ ਦਾ ਏਡਾ ਜੂੜਾ, ਵਿੱਚੋਂ ਨਿਕਲੀ ਰੇਤ, ਸੱਸੇ ਕੰਜਰੀਏ ਸ਼ੀਸ਼ਾ ਲੈ ਕੇ ਦੇਖ, ਸੱਸ ਕੰਜਰੀਏ ਸ਼ੀਸ਼ਾ ਲੈ ਕੇ। ਸੱਸ ਮੇਰੀ ਦਾ ਏਡਾ ਜੂੜਾ, ਸ਼ਗਨ ਗਈ ਦਾ ਲਿਬੜ ਗਿਆ, ਲੋਕੋ ਜ਼ਮਾਨਾ ਵਿਗੜ ਗਿਆ, ਲੋਕੋ ਜ਼ਮਾਨਾ। ਸੱਸ ਮੇਰੀ ਦਾ ਏਡਾ ਜੂੜਾ, ਵਿੱਚੋਂ ਨਿਕਲੀ ਜੂੰ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸ ਕੰਜਰੀਏ। ਚਾਵਾਂ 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 ਜੇ ਸੱਸ ਮਾਂ ਬਣ, ਪੇਕੇ ਲੈਣ ਕੀ ਜਾਵਾਂ ਜੇ ਸੱਸ ਮਾਂ ਜੇ। ਮੈਂ ਚੀਰਦੀ ਸਾਂ ਫੂਕਾਂ, ਮੈਂ ਚੀਰਦੀ ਸਾਂ ਫੂਕਾਂ, ਮੈਂ ਪੇਕੇ ਸੁਣਦੀ ਸਾਂ ਨੀ ਸੱਸੀਏ ਤੇਰੀਆਂ ਕਰਤੂਤਾਂ, ਪੇਕੇ ਸੁਣਦੀ ਸਾਂ ਨੀ ਸੱਸੀਏ ਤੇਰੀਆਂ ਕਰਤੂਤਾਂ। ਮੈਂ ਚੀਰਦੀ ਸਾਂ ਗੰਢੇ, ਮੈਂ ਚੀਰਦੀ ਸਾਂ ਗੰਢੇ, ਮੈਂ ਪੇਕੇ ਸੁਣਦੀ ਸਾਂ ਨੀ ਸੱਸੀਏ ਤੇਰੇ ਪੁੱਤਰ ਰੰਡੇ, ਮੈਂ ਪੇਕੇ ਦੀ ਸਾਂ ਨੀ ਸੱਸੀਏ ਤੇਰੇ ਪੁੱਤਰ ਰੰਡੇ। ਚਾਵਾਂ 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 ਜੇ ਸੱਸ ਮਾਂ ਬਣ ਜੇ, ਮੈਂ ਪੇਕੇ ਲੈਣ ਕੀ ਜਾਵਾਂ ਜੇ ਸੱਸ। ਮੈਂ ਤਾਂ ਸੱਸ ਮੇਰੀ ਕਦੇ ਨਾ ਲੜੀਆਂ, ਮੈਂ ਤਾਂ ਸੱਸ ਮੇਰੀ ਕਦੇ ਨਾ, ਸਹੁਰੇ ਟੁੱਟ ਪੈਣੇ ਨੇ ਲੜਾ ਕੇ ਛੱਡੀਆਂ, ਸਹੁਰੇ ਟੁੱਟ ਪੈਣੇ ਨੇ ਲੜਾ ਕੇ ਛੱਡੀਆਂ।